ਲਓ ਜੀ, ਪੰਚਾਇਤ ਸੈਕਟਰੀ ਹੁਣ ਜੁੱਤੀਆਂ ਦੇ ਵਿੱਚ ਪਾਣੀ ਪੀਣ ਲਈ ਤਿਆਰ ਹੋ ਜਾਵੋ, ਕਿਉਂਕਿ ਇਹ ਜੁੱਤੀਆਂ ਦੇ ਵਿੱਚ ਪਾਣੀ ਪਿਲਾਉਣਗੇ ਲਾਡੀ ਸ਼ੇਰੋਵਾਲੀਆ, ਜਿਸ ਨੇ ਆਪਣੀ ਵੀਡੀਓ ਦੇ ਵਿੱਚ ਸ਼ਰੇਆਮ ਇਹ ਗੱਲ ਕਹੀ ਹੈ ਕਿ ਪੰਚਾਇਤ ਸੈਕਟਰੀ ਸਾਡੇ ਸਾਹਮਣੇ ਕੀ ਨੇ, ਅਸੀਂ ਤਾਂ ਉਹਨਾਂ ਨੂੰ ਜੁੱਤੀਆਂ ਦੇ ਵਿੱਚ ਪਾਣੀ ਪਿਲਾ ਦੇਵਾਂਗੇ, ਜਿਸ ਦੀ ਵੀਡੀਓ ਨੇ ਨੈੱਟ ਤੇ ਤਰਥੱਲੀ ਮਚਾ ਦਿੱਤੀ ਹੈ। ਇੱਥੋਂ ਹੁਣ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਤਾ ਲੱਗਦਾ ਹੈ ਕਿ ਜਿਸ ਤਰੀਕੇ ਦੇ ਬਿਆਨਬਾਜ਼ੀ ਜਾਂ ਜਿਸ ਤਰੀਕੇ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਜਾ ਰਿਹਾ ਉਹਨਾਂ ਦੇ ਲੀਡਰਾਂ ਦੇ ਵੱਲੋਂ, ਤਾਂ ਕਿੰਨੀ ਕੁ ਜਿਹੜੀ ਕਿ ਸਮਝਦਾਰੀ ਹੋਵੇਗੀ। ਮੰਨਦੇ ਆ ਕਿ ਵਿਰੋਧੀ ਪਾਰਟੀਆਂ ਦੇ ਨਾਲ ਬਹੁਤ ਬਿਆਨਬਾਜ਼ੀਆਂ ਹੋ ਜਾਂਦੀਆਂ ਨੇ, ਪਰ ਇਸ ਤਰੀਕੇ ਦੇ ਨਾਲ ਪੰਚਾਇਤ ਸੈਕਟਰੀ ਨੂੰ ਜੁੱਤੀ ਵਿੱਚ ਪਾਣੀ ਪਿਲਾਉਣ ਦੀ ਗੱਲ ਕਹਿ ਕੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਤਰਥੱਲੀ ਮਚਾ ਦਿੱਤੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਕਿ ਟਾਰਗੇਟ ਕੀਤਾ ਜਾਂਦਾ ਹੈ, ਕਿਉਂਕਿ ਵਿਰੋਧੀ ਪਾਰਟੀਆਂ ਹਰ ਇੱਕ ਨੂੰ ਟਾਰਗੇਟ ਕਰਦੀਆਂ ਨੇ, ਪਰ ਅਜਿਹੇ ਸ਼ਬਦਾਂ ਦਾ ਪ੍ਰਗਟਾਵਾ ਕਰਨਾ ਕਿੱਥੋਂ ਤੱਕ ਸਹੀ ਹੈ? ਸੋ ਸਭ ਤੋਂ ਪਹਿਲਾਂ ਅਸੀਂ ਇਹ ਵੀਡੀਓ ਦੇਖਾਂਗੇ।
ਮਸਲਾ ਲੜਾਈ ਲੜ ਕੇ ਦ੍ਰਿੜ ਇਰਾਦੇ ਨਾਲ ਖੜਨਾ ਪੈਂਦਾ ਕਿਤੇ। ਕਈ ਵਾਰ ਐਵੇਂ ਆ ਜਿਹੜੇ ਪੰਚਾਇਤ ਸੈਕਟਰੀ ਆ, ਇਹ ਤਾਂ ਹੈ ਹੀ ਕੁਛ ਨਹੀਂ, ਐਵੇਂ ਸਾਡੇ ਸਾਥੀਆਂ ਨੂੰ ਆ ਕੇ ਗਲਤ ਗੁੰਮਰਾਹ ਕਰਦੇ ਆ। ਚੋਰ ਉਹ ਹੁੰਦੇ ਆ ਤਾਂ ਸਾਡੇ ਸਰਪੰਚਾਂ ਤੇ ਕੁਐਸਚਨ ਮਾਰਕ ਖੜਾ ਕਰਾ ਦਿੰਦੇ ਆ। ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰ, ਇਹ ਪੰਚਾਇਤ ਸੈਕਟਰੀ ਸੁਕਟਰੀ ਕੋਈ ਨਹੀਂ, ਇਹਨਾਂ ਨੂੰ ਜੇ ਮੈਂ ਜੁੱਤੀ 'ਚ ਪਾਣੀ ਨਾ ਪਿਲਾਇਆ ਤਾਂ ਮੇਰਾ ਨਾਮ ਹੀ ਲਾਡੀ ਨਹੀਂ। ਤੁਹਾਨੂੰ ਮੈਂ ਇੱਕ ਗੱਲ ਦੱਸਵਾਂ, ਤੁਸੀਂ ਸਿਫਾਰਸ਼ ਨੂੰ ਆਉਂਦੇ ਰਹੇ ਸੀ, ਮੈਂ ਸ਼ਿਕੰਜਾ ਟਾਈਟ ਕੀਤਾ ਸੀ, ਉਹਨਾਂ ਦੇ ਮੂੰਹ ਤੇ ਕਹਿੰਦਾ ਹੁੰਦਾ ਸੀ ਤੁਸੀਂ ਵੱਡੇ ਡਾਕੂ ਆ, ਪਰ ਮੈਂ ਇੱਥੇ ਇੱਕ ਵੀ ਰਿਸ਼ਵਤ ਨਹੀਂ ਚੱਲਣ ਦੇਣੀ। ਤੇ ਮੈਂ ਦੱਸਣਾ ਚਾਹੁੰਦਾ ਆ ਪੰਚਾਇਤੀ ਡਿਪਾਰਟਮੈਂਟ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਵੀ ਜੇ ਮੇਰੇ ਕਿਸੇ ਸਰਪੰਚ ਨਾਲ ਪਿੰਡ ਦੇ ਵਿੱਚ ਚਾਹੇ ਬਲਾਕ ਦੇ ਵਿੱਚ ਵਧੀਕੀ ਹੋਈ, ਉਹਦਾ ਹਰਜਾਨਾ ਉਹਨਾਂ ਨੂੰ ਭਰਨਾ ਪਊਗਾ। ਤੁਸੀਂ ਥੋੜ੍ਹੇ ਜਿਹੇ ਤਕੜੇ ਰਹੇ ਹੋ, ਕਿਸੇ ਗੱਲ ਦੀ ਕਮੀ ਨਹੀਂ। ਸਰਪੰਚ ਵੋਟਾਂ ਨਾਲ ਬਣਨੇ ਆ, ਤੁਹਾਡੇ ਕੋਲ ਵੋਟਾਂ ਵਾ ਤਾਂ ਤੁਸੀਂ ਆਪਣੇ ਕਿਰਦਾਰ ਦੇ ਨਾਲ ਆਪਣੀ ਕੀਤੀ ਹੋਈ ਜਿਹੜੀ ਨੇਕ ਨੀਤੀ ਦੀ ਮਿਹਨਤ ਤੇ ਜਿਹੜੀ ਪਿੰਡਾਂ ਦਾ ਕੀਤਾ ਵਿਕਾਸ, ਉਹਦੇ ਨਾਲ ਦੁਬਾਰਾ ਜਿੱਤ ਕੇ ਤੁਸੀਂ ਉੱਥੇ ਜਾਣਾ।
ਖੈਰ, ਵੀਡੀਓ ਤੁਸੀਂ ਦੇਖ ਲਈ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਤੁਹਾਡਾ ਲਾਡੀ ਸ਼ੇਰੋਂਵਾਲੀਆ ਨੂੰ ਲੈ ਕੇ ਕੀ ਕਹਿਣਾ, ਜੋ ਉਸਨੇ ਪੰਚਾਇਤ ਸੈਕਟਰੀ ਨੂੰ ਜੁੱਤੀ ਵਿੱਚ ਪਾਣੀ ਪਿਲਾਉਣ ਦੀ ਗੱਲ ਕਹੀ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਤਾਂ ਦੇਖਿਆ ਗਿਆ ਕਿ ਹੁਣ ਤੋਂ ਪਹਿਲਾਂ ਵੀ ਕਈ ਸਰਕਾਰਾਂ ਆਈਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਗੱਲ ਕਰ ਲਈਏ, ਚਾਹੇ ਅਸੀਂ ਕਰ ਲਈਏ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਅਨੇਕਾਂ ਵਾਅਦੇ ਤਾਂ ਕਾਂਗਰਸ ਪਾਰਟੀ ਨੇ ਵੀ ਕੀਤੇ ਸੀ। ਇੱਥੋਂ ਤੱਕ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਪਵਿੱਤਰ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਪਰ ਕਿੰਨਾ ਕੁ ਨਸ਼ਾ ਖਤਮ ਹੋਇਆ ਤੇ ਹੋਰ ਵੱਡੇ ਵੱਡੇ ਵਾਅਦੇ ਕੀਤੇ ਗਏ। ਰਹੀ ਗੱਲ ਜਿਹੜੀ ਕਿ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਪੈਸੇ ਖਾਣ ਦੀ, ਤਾਂ ਇਸ ਦੇ ਵਿੱਚ ਵੀ ਜਿਹੜੇ ਕਿ ਵੱਡੇ ਇਲਜ਼ਾਮ ਲੱਗੇ। ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਅਜਿਹੇ ਸ਼ਬਦਾਂ ਦਾ ਪ੍ਰਗਟਾਵਾ ਕਰਨਾ। ਤੇ ਰਹੀ ਗੱਲ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਤੋਂ ਲੋਕ ਖੁਸ਼ ਵੀ ਨੇ, ਤਾਂ ਕਿਤੇ ਨਾ ਕਿਤੇ ਨਾਰਾਜ਼ਗੀ ਹੋ ਵੀ ਜਾਂਦੀ ਹੈ ਜੇਕਰ ਕਈ ਮੁੱਦੇ ਨਹੀਂ ਉਹਨਾਂ ਦੇ ਪੂਰੇ ਹੁੰਦੇ। Bureau report, Chhankata news.